ਨਮਸਕਾਰ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਸਰਬੱਤ ਦਾ ਭਲਾ society ( dinanagar) Gurdaspur, ਔਰ ਮੇਰੇ ਵੀਰ ਮੇਰੇ ਨਾਲ ਖੜੇ ਨੇ, ਅਹ, ਇਸ ਸੰਸਥਾ ਦੇ ਮਾਲਕ ਜੋ ਸੁਚਾਰੂ ਰੂਪ ਵਿੱਚ ਚਲਾਉਂਦੇ ਨੇ, ਅਹ, ਵਿਕਰਮ ਨਾਮ ਵੀਰ ਜੀ, ਬਚਿੱਤਰ ਸਿੰਘ ਇਹਨਾਂ ਦਾ ਨਾਮ ਆ। ਔਰ ਅੱਜ ਅਸੀਂ ਜਦੋਂ ਸੇਵਾ society ( dinanagar) ਦੇ ਵਿੱਚ ਆਏ ਹਾਂ ਤੇ ਇੱਕ ਸਾਨੂੰ ਐਸੀ ਸ਼ਖਸੀਅਤ ਮਿਲੀ ਆ ਕਿ ਅੱਜ ਇਨਸਾਨ ਰਿਸ਼ਤਿਆਂ ਦੇ ਉਸ ਮੁਕਾਮ ਤੇ ਪਹੁੰਚ ਗਿਆ ਕਿ ਰਿਸ਼ਤਿਆਂ ਦਾ ਘਾਣ ਹੋ ਰਿਹਾ। ਇਹ ਸਾਡੇ ਨਾਲ ਜਿਹੜੇ ਇਨਸਾਨ ਬੈਠੇ ਨੇ, ਇਹ ਆਪਣੀ ਜ਼ਿੰਦਗੀ ਦੇ ਵਿੱਚ ਵੈਲ ਐਜੂਕੇਟਡ ਪਰਸਨ ਨੇ, ਆਪਣੀ ਜ਼ੁਬਾਨੀ ਦੱਸਣਗੇ ਕਿ ਇਹ, ਅਹ, ਜ਼ਿੰਦਗੀ ਦੇ ਵਿੱਚ
ਇੱਕ ਮਿੰਟ, ਇੱਕ ਇੱਕ कसम वादे प्यार वफा सब बातें हैं, बातों का क्या, कोई किसी का
ਕੋਈ ਨਹੀਂ, ਕੋਈ ਨਹੀਂ।
नहीं है प्यारे, नाते हैं नातों का क्या होगा मसीहा सामने तेरे, तू कुछ भी नहीं कर पाएगा, एक दिन तेरा अपना ही खून तेरे को आग लगाएगा। आसमान पे उड़ने वाले मिट्टी में मिल जाएगा। देते हैं जो साथ तुझे आज, एक दिन नाता तोड़ेंगे, और देते हैं जो भगवान को धोखा, तेरे को छोड़ेंगे।
ਦੇਖੋ ਜੀ, ਅਹ, ਸਾਧ ਸੰਗਤ ਜੀ, ਗੱਲ ਇਹ ਆ ਕਿ, ਅਹ, ਇਹ ਇੱਕ ਵੈਲ ਐਜੂਕੇਟਡ ਪਰਸਨ ਨੇ, ਅਹ, ਅੰਕਲ ਹੁਣੀ ਜੋ ਇੱਥੇ ਆਏ ਨੇ, ਅਹ, ਵੀਰ ਬਚਿੱਤਰ ਸਿੰਘ ਹੋਣਾ ਨੇ ਇੱਥੇ ਇਹਨਾਂ ਨੂੰ ਰੈਸਕਿਊ ਕੀਤਾ, ਇਹਨਾਂ ਦੇ ਸੁਸਾਇਟੀ 'ਚ ਅੱਜ ਪਹੁੰਚੇ ਨੇ ਸੁਬਾਹ ਇਹ, ਤੇ ਇਹ, ਅਹ, ਸ਼ਹਿਰ ਦੀਨਾਨਗਰ ਤੋਂ ਹੀ ਲੋਕਲ ਆਪਣਾ ਪਿਛੋਕੜ ਦੱਸਦੇ ਆ ਔਰ ਵੈਲ ਐਜੂਕੇਟਡ ਨੇ।
Through through dentist doctor Daniel.
ਇਹਨਾਂ ਦੀ ਇੰਗਲਿਸ਼ ਬੋਲਣ ਦਾ ਫਲੋ ਮੈਨੂੰ ਲੱਗਦਾ ਕਿ ਇੱਕ ਫੋਰਨਰ ਵੀ ਇੰਨੀ ਵਧੀਆ ਢੰਗ ਨਾਲ ਇੰਗਲਿਸ਼ ਨਹੀਂ ਬੋਲ ਪਾਉਂਦਾ। ਔਰ ਅੰਕਲ ਉਹੀ ਦੱਸ ਰਹੇ ਵਧੀਆ ਪੋਇਟਰ ਰਹੇ, ਰਾਈਟਰ ਨੇ, ਪਤਾ ਨਹੀਂ ਕੀ ਕੀ ਇਹਨਾਂ ਨੇ ਲਿਖ- ਲਿਖਿਆ। ਪਰ ਗੱਲ ਇਹ ਹੈ ਕਿ ਉਮਰ ਦੇ ਇਸ ਦਹਾਕੇ 'ਚ ਆ ਕੇ ਸਾਡੇ ਰਿਸ਼ਤੇ, ਸਾਡੇ ਜਿਹੜੇ ਖੂਨੀ ਰਿਸ਼ਤੇ ਆ, ਉਹ ਵੀ ਚਿੱਟਾ ਹੋ ਗਿਆ ਸਾਡਾ ਖੂਨ, ਅਸੀਂ ਆਪਣੇ ਬਜ਼ੁਰਗਾਂ ਨੂੰ ਵੀ ਸਾਂਭ ਨਹੀਂ ਸਕਦੇ। ਤੇ ਪਲੀਜ਼ ਜੇ ਇਹਨਾਂ ਦੇ ਰਿਸ਼ਤੇਦਾਰ ਜਾਂ ਕੋਈ ਇਹਨਾਂ ਦਾ ਕੰਟੈਕਟ ਹੋਵੇ ਤਾਂ ਉਹ ਪਹੁੰਚ ਜ਼ਰੂਰ ਕਰਿਓ ਯਾਰ, ਬਹੁਤ ਵਧੀਆ ਇਨਸਾਨ ਆ।
ਨਹੀਂ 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 ਨਹੀਂ
ਔਰ ਦੇਖੋ ਇੰਨਾ ਫਰਸਟ੍ਰੇਟ ਹੋ ਗਏ ਨੇ ਰਿਸ਼ਤਿਆਂ ਤੋਂ ਔਰ ਸਵਾਭਿਮਾਨੀ ਇਨਸਾਨ ਨੇ, ਕਹਿੰਦੇ ਯਾਰ ਨਹੀਂ ਮੇਰੇ ਰਿਸ਼ਤੇ ਨੇ, ਮੈਂ ਇੱਥੇ ਹੀ ਠੀਕ ਹਾਂ।
ਨਾ ਨਾ ਨਾ, ਬਿਲਕੁਲ ਨਹੀਂ।
ਤੋ ਸਾਧ ਸੰਗਤ ਜੀ, ਇਹ, ਅਹ, ਕਲਯੁੱਗ ਤਾਂ ਕਹਿੰਦੇ ਆ, ਪਰ ਪ੍ਰਮਾਤਮਾ ਸ਼ਾਇਦ ਉਹਨਾਂ ਨੂੰ ਵੀ ਜੇ ਸਾਡੀ ਵੀਡੀਓ ਦੇਖਣਗੇ, ਉਹ ਦੇਖਣਗੇ ਕਿ ਅੱਜ ਉਹ ਕਿਸ ਹਾਲਾਤ 'ਚ ਨੇ। ਔਰ ਜੇ ਪੜ੍ਹੇ ਲਿਖੇ ਇਨਸਾਨਾਂ ਦਾ ਅੱਜ ਇਹ ਹਾਲਾਤ ਆ ਤਾਂ ਆਮ ਜ਼ਿੰਦਗੀ ਦੇ ਵਿੱਚ ਸਾਡੇ ਰਿਸ਼ਤਿਆਂ ਦਾ ਘਾਣ ਹੋ ਰਿਹਾ। ਕਿਰਪਾ ਕਰਕੇ ਪਰਮਾਤਮਾ ਦਾ ਡਰ ਖੋਫ ਆਪਣੇ ਰਿਸ਼ਤਿਆਂ ਦੇ ਵਿੱਚ ਰੱਖੋ।
You do whatever you do can do for me.
ਲਹੂ ਜਿਹੜਾ ਸਫੇਦ ਨਹੀਂ ਹੋਣਾ ਚਾਹੀਦਾ। ਆਪਣੇ ਜਿਹੜੀ ਸਾਡੀ ਸੱਭਿਅਤਾ ਉਹਦੇ ਨਾਲ ਜੁੜੇ ਰਹੋ, ਆਪਣੇ ਰਿਸ਼ਤਿਆਂ ਦਾ ਸਤਿਕਾਰ ਕਰੋ, ਅਦਬ ਕਰੋ।
Near dear, ਮੈਂ ਕੁਛ ਨਹੀਂ ਲੈਣਾ।
ਬੁਢਾਪਾ ਸਾਰਿਆਂ ਤੇ ਆਉਣਾ ਹੈ, ਇਹ ਲਾਚਾਰ ਅਵਸਥਾ ਹੈ। ਔਰ ਲਾਚਾਰ ਅਵਸਥਾ ਕਹਿੰਦੇ ਆ ਕਿ ਪਰਮਾਤਮਾ ਉਦੋਂ ਇਨਸਾਨ ਨੂੰ ਲੋੜ ਹੁੰਦੀ ਆ ਸਹਾਰਿਆਂ ਦੀ। ਅੱਜ ਇਹ ਬੇਸਹਾਰਾ ਹੋ ਗਏ, ਬੇਸਹਾਰਾ ਤੇ ਨਹੀਂ ਆ ਸਾਡਾ ਵੀਰ ਬਚਿੱਤਰ ਸਿੰਘ, ਜਿਹਨੂੰ ਪਰਮਾਤਮਾ ਨੇ ਬਲ ਬਖਸ਼ਿਆ ਇਹਨਾਂ ਦੀ ਸੇਵਾ ਕਰਨ ਦਾ।
ਹਾਂ ਮੇਰੇ ਸਰ, ਇੱਕ ਮੇਰੀ ਸਿਸਟਰ ਹੈ ਅਮਰੀਕਾ ਚ ਔਰ ਸੰਗਤਪੁਰ ਤੋਂ ਵਿਆਹੀ ਹੋਈ ਹੈ।
ਔਰ ਜੇ ਕੋਈ ਇਹਨਾਂ ਦਾ ਨੀਅਰ ਅਬਾਊਟ ਕੋਈ ਹੋਵੇ, ਦੇਖ ਰਿਹਾ ਵੀਡੀਓ, ਜ਼ਰੂਰ ਇਹਨਾਂ ਤੱਕ ਪਹੁੰਚ ਕਰੇ।
ਉਹ ਉਹ।
ਅਹ ਸੇਵਾ society ਜੋ dinanagar ਦੇ ਵਿੱਚ ਹੈ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਬਚਿੱਤਰ ਸਿੰਘ ਹੋਣਾ ਨਾਲ ਕੰਟੈਕਟ ਕਰ ਸਕਦਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।